हाँ, बस इधर तो हो गया।
2-4 मिनट उधर खुला रहेगा।
हाँ, बस इधर तो हो गया।
2-4 मिनट उधर खुला रहेगा।
ਹਾਂਜੀ ਪ੍ਰਧਾਨ ਜੀ, ਜਿਹੜੀ ਇੱਥੇ ਦੀ ਸਫਾਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਰਾਤਿਆਂ ਨੂੰ ਮੁੱਖ ਰੱਖਦੇ ਹੋਏ ਸਾਡੇ ਆ ਦਰਵਾਜ਼ੇ ਵਿੱਚ ਜਦੋਂ ਮਾਤਾ ਦੇ ਮੰਦਿਰ ਆਉਂਦੇ ਸੀ ਲੇਡੀਜ਼ ਤੇ ਉਹਨਾਂ ਦੇ ਗੰਦਾ ਪਾਣੀ ਪੈਰਾਂ ਨੂੰ ਲੱਗਦਾ ਸੀ। ਉਸ ਕਰਕੇ ਅਸੀਂ ਅੱਜ ਇਹ ਸੜਕ ਚੰਗੀ ਤਰ੍ਹਾਂ ਉੱਚੀ ਕਰਕੇ ਬਣਾ ਰਹੇ ਹਾਂ ਤਾਂ ਕਿ ਕਿਸੇ ਵੀ ਸਾਡੇ ਭਗਤ ਨੂੰ ਕੋਈ ਗੰਦਗੀ ਦਾ ਸਾਹਮਣਾ ਨਾ ਕਰਨਾ ਪੈ ਸਕੇ ਤੇ ਤਾਂ ਕਿ ਅਸੀਂ ਹੋਰ ਵੀ ਜੇ ਕਿਤੇ ਹੈਗੀ ਆ ਕੋਈ ਇੱਥੇ ਗਲੀ ਵਿੱਚ ਸਾਨੂੰ ਦੱਸਿਆ ਜਾਵੇ ਤਾਂ ਕਿ ਅਸੀਂ ਤੁਹਾਡੀ ਸੇਵਾ ਕਰ ਸਕੀਏ।
ਹਾਂਜੀ ਸਰ, ਅੱਜ ਨਵਰਾਤਰੇ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ। ਅੱਜ ਨਰਾਤਿਆਂ ਤੇ ਸਾਰੇ ਕੋਟਕਪੂਰੇ ਵਾਸੀਆਂ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ। ਨਰਾਤੇ ਉਹਨਾਂ ਦੇ ਖੁਸ਼ੀ ਭਰ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਉਣ। ਅਸੀਂ ਦੁਰਗਾ ਮਾਤਾ ਦੇ ਪੁਰਾਣੀ ਦੁਰਗਾ ਮਾਤਾ ਮੰਦਿਰ 'ਚ ਹਰ ਸਾਲ ਵਾਂਗੂ ਨਰਾਤੇ ਧੂਮਧਾਮ ਨਾਲ ਮਨਾਏ ਜਾਂਦੇ ਆ ਤੇ ਸੋ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਨਰਾਤਿਆਂ ਤੇ।